ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਨੇ ਗੈਂਗਸਟਰਸ ਤੇ ਕ੍ਰਿਮੀਨਲਸ ਦੇ ਖਿਲਾਫ ਲਗਾਤਾਰ ਇੱਕ ਮੁਹਿੰਮ ਛੇੜੀ ਹੋਈ ਹੈ। ਉਸ ਮੁਹਿੰਮ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀਡੀ ਗੁਰਬੰਸ ਬੈਂਸ, ਡੀਐਸਪੀ ਰਾਜਪੁਰਾ ਮਨਜੀਤ ਸਿੰਘ, ਇੰਚਾਰਜ ਸੀਆਈਏ ਪਟਿਆਲਾ ਪ੍ਰਦੀਪ ਬਾਜਵਾ ਤੇ ਐਸਐਚਓ ਬਨੂੜ ਅਰਸ਼ਦੀਪ ਦੀ ਟੀਮ ਨੇ ਇੱਕ ਵਾਂਟਡ ਕ੍ਰਿਮੀਨਲ ਦਾ ਪਿੱਛਾ ਕਰਦੇ ਹੋਏ, ਤੇ ਉਹਨਾਂ ਕੋਲ ਇਨਫੋਰਮੇਸ਼ਨ ਸੀਗੀ ਕਿ ਇਸ ਕ੍ਰਿਮੀਨਲ ਦੀ ਮੂਵਮੈਂਟ ਹੈਗੀ ਇਸ ਏਰੀਏ 'ਚ। ਜਦੋਂ ਇਹਨੂੰ ਪਿੱਛਾ ਕਰਦੇ ਹੋਏ ਰਾਉਂਡ ਅਪ ਕੀਤਾ ਗਿਆ ਤੇ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਇਹਨੇ ਪੁਲਿਸ ਪਾਰਟੀ ਤੇ ਤਿੰਨ ਤੋਂ ਚਾਰ ਰੌਂਦ ਫਾਇਰ ਕੀਤੇ ਭੱਜਣ ਦੀ ਨੀਅਤ ਨਾਲ ਤੇ ਜਾਨੀ ਮਾਲੀ ਨੁਕਸਾਨ ਦੀ ਨੀਅਤ ਨਾਲ। ਪੁਲਿਸ ਪਾਰਟੀ ਨੇ ਬੜੀ ਬਹਾਦਰੀ ਦਾ ਪਰਿਚੈ ਦਿੰਦੇ ਹੋਏ ਜਦੋਂ ਸੈਲਫ ਡਿਫੈਂਸ 'ਚ ਫਾਇਰ ਕੀਤਾ ਤੇ ਇਹਨੂੰ ਇਹਦੇ ਲੈਗ 'ਚ ਬੁਲੇਟ ਦੀ ਜਿਹੜੀ ਇੰਜਰੀ ਹੋਈ, ਜਿਹਦੇ ਕਰਕੇ ਇਹਨੂੰ ਕੈਪਚਰ ਕੀਤਾ ਜਾ ਸਕਿਆ। ਇੱਥੇ ਮੈਂ ਦੱਸਣਾ ਚਾਹਾਂਗਾ ਕਿ ਵੀਹ ਤਰੀਕ ਨੂੰ ਇੱਕ ਗੱਜੂ ਮਾਜਰਾ ਪਿੰਡ ਦੇ ਵਾਸੀ ਤਰਸੇਮ ਸਿੰਘ ਦਾ ਮਰਡਰ ਹੋਇਆ ਸੀ। ਇਹ ਜਿਹੜਾ ਦੋਸ਼ੀ ਸੀ, ਇਹ ਉਸ ਮਰਡਰ ਕੇਸ 'ਚ ਜਿਹੜਾ ਕਾਤਲ ਇਹੀ ਸੀਗਾ ਤੇ ਬੜੀ ਬੇਰਹਿਮੀ ਨਾਲ ਉਹਨੂੰ, ਤਰਸੇਮ ਸਿੰਘ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ। ਇਹ ਗੁਰਪ੍ਰੀਤ ਸਿੰਘ ਉਰਫ ਟੋਂਟਾ ਨਾਮ ਦਾ ਇੱਕ ਕ੍ਰਿਮੀਨਲ ਹੈਗਾ ਤੇ ਇਹਦੇ ਤੇ ਪਹਿਲਾਂ ਵੀ ਡਕੈਤੀ ਦੇ ਤੇ ਇਰਾਦਾ ਕਤਲ ਦੇ ਹੋਰ ਵੀ ਮੁਕੱਦਮੇ ਦਰਜ ਨੇ ਤੇ ਇਹਨੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਨੀਅਤ ਨਾਲ ਇਹਦੀ ਇਸ ਏਰੀਏ 'ਚ ਮੂਵਮੈਂਟ ਸੀਗੀ ਤੇ ਇਹਦੇ ਨਾਲ ਹੀ ਸਾਡਾ ਜਿਹੜਾ ਵੀਹ ਤਰੀਕ ਨੂੰ ਮਰਡਰ ਹੋਇਆ ਸੀ, ਉਹ ਵੀ ਟਰੇਸ ਹੋ ਗਿਆ ਤੇ ਹੋਰ ਵੀ ਇਹਦੇ ਤੋਂ ਇਹਦੇ ਸਾਥੀ ਅਸੀਂ ਅਰੈਸਟ ਅੱਗੇ ਕਰਾਂਗੇ।